ਇਤ ਸ੍ਰੀ ਚਰਿਤਰੋ ਪਖਿਆਨੇ ਤ੍ਰਿਆ ਚਰਿਤਰੇ ਮੰਤਰੀ ਭੂਪ ਸੰਵਾਦੇ ਚਾਰ ਸੌ ਪੰਜ ਚਰਿੱਤਰ ਸਮਾਪਤ ਮਸਤ ਸੁਭ ਮਸਤ। ਸੋ ਆਓ ਸਾਧ ਸੰਗਤ ਜੀ, ਚੱਲ ਰਹੀ nitnem katha ਵਿਚਾਰ ਪਾਵਨ gurbani ਰਹਿਰਾਸ ਸਾਹਿਬ ਜੀ ਰਾਹੀਂ ਸਤਿਗੁਰੂ ਕਿਰਪਾ ਕਰ ਰਹੇ ਹਨ। ਰਹਿਰਾਸ ਸਾਹਿਬ ਜੀ ਦੀ ਬਾਣੀ ਵਿੱਚ ਚੌਪਈ ਸਾਹਿਬ ਰਾਹੀਂ ਚਰਿੱਤਰੋਪਖਿਆਨ ਰਾਹੀਂ ਸਤਿਗੁਰੂ ਕਿਰਪਾ ਕਰ ਰਹੇ। ਚਰਿੱਤਰੋਪਖਿਆਨੇ ਪ੍ਰਾਵ ਗ੍ਰੰਥ ਦਾ ਨਾਮ ਹੈ, ਜਿਸ ਵਿੱਚ ਤ੍ਰਿਆ ਚਰਿੱਤਰੇ ਇਸਤਰੀਆਂ ਦੇ ਚਰਿੱਤਰ ਲਿਖੇ ਹੋਏ ਹਨ। ਮੰਤਰੀ ਭੂਪ ਸੰਵਾਦੇ ਤੋਂ ਭਾਵ ਹੈ ਜਿਸ ਵਿੱਚ ਰਾਜੇ ਅਤੇ ਵਜ਼ੀਰਾਂ ਦਾ ਪ੍ਰਸ਼ਨੋੱਤਰੀ ਸੰਵਾਦ ਲਿਖਿਆ ਹੋਇਆ। ਚਰਿੱਤਰਾਂ ਦੀ ਗਿਣਤੀ ਸਤਿਗੁਰੂ ਚਾਰ ਸੌ ਪੰਜ ਲਿਖਦੇ ਹਨ। ਚਾਰ ਸੌ ਪੰਜ ਚਰਿੱਤਰ। ਸੁਭ ਮਸਤ, ਇਹ ਗ੍ਰੰਥ ਜੋ ਬਹੁਤ ਸ੍ਰੇਸ਼ਟ ਹੈ, ਸਮਾਪਤ ਮਸਤ ਸੰਪੂਰਨ ਹੋਇਆ ਹੈ। ਅਫਜੂ, ਇਹ ਲਫ਼ਜ਼ ਫਾਰਸੀ ਦਾ ਹੈ ਜਿਸ ਦਾ ਅਰਥ ਹੈ ਬਾਕੀ ਹੋਰ ਵੀ ਹੈ। ਜਿਵੇਂ ਕਈ ਲਿਖਾਰੀ ਕਿਸ਼ਤਵਾਰ ਕੋਈ ਨਾਵਲ ਜਾਂ ਨਾਟਕ ਲਿਖਦੇ ਅਤੇ ਅਖੀਰ ਤੇ ਪੰਜਾਬੀ ਦਾ ਲਫ਼ਜ਼ ਉਹ ਚੱਲਦਾ ਲਿਖਦੇ ਹਨ, ਉਸੇ ਤਰ੍ਹਾਂ ਇਹ ਅਫਜੂ ਸ਼ਬਦ ਲਿਖਿਆ ਹੈ। ਅੱਗੇ ਹਜੂਰ ਪ੍ਰਭੂ ਦੇ ਸਨਮੁਖ ਅਰਦਾਸ ਕਰਦੇ ਹਨ। ਦੋਹਰਾ। ਦਾਸ ਜਾਨ ਕਰ ਦਾਸ ਪਰ ਕੀਜੈ ਕਿਰਪਾ ਅਪਾਰ। ਆਪ ਹਾਥ ਦੈ ਰਾਖ ਮੋਹਿ ਮਨ ਕਰਮ ਬਚਨ ਵਿਚਾਰ। ਹੇ ਅਕਾਲ ਪੁਰਖ, ਮੈਨੂੰ ਆਪਣਾ ਦਾਸ ਜਾਣ ਕੇ ਮੇਰੇ ਤੇ ਅਪਾਰ ਬਹੁਤੀ ਕਿਰਪਾ ਕਰੋ। ਆਪ ਜੀ ਮੈਨੂੰ ਮਨ ਬਚਨ ਬਾਣੀ ਕਰਮ ਸਰੀਰ ਕਰਕੇ ਆਪਣਾ ਸੇਵਕ ਵਿਚਾਰ ਕੇ ਆਪਣੀ ਕਿਰਪਾ ਦਾ ਹੱਥ ਦੇ ਕੇ ਰੱਖ ਲਵੋ। ਅਗਲੀ ਚੌਪਈ ਸਾਹਿਬ ਵਿੱਚ ਹੋਰ ਦੇਵੀ ਦੇਵਤਿਆਂ ਨਾਲੋਂ ਅਕਾਲ ਪੁਰਖ ਤੇ ਅਟਲ ਵਿਸ਼ਵਾਸ ਪ੍ਰਗਟਾਇਆ ਸਤਿਗੁਰੂ ਕਿਰਪਾ ਕਰ ਰਹੇ ਹੋ। ਚੌਪਈ। ਮੈਂ ਨ ਗਣੇਸਹਿ ਪ੍ਰਿਥਮ ਮਨਾਊ, ਕਿਸਨ ਬਿਸਨ ਕਬਹੂ ਨਹਿ ਧਿਆਊ। ਸਤਿਗੁਰੂ ਜੀ ਫਰਮਾਉਂਦੇ ਹਨ, ਮੈਂ ਕਿਸੇ ਵੀ ਕਾਰਜ ਨੂੰ ਆਰੰਭ ਕਰਨ ਤੋਂ ਪਹਿਲਾਂ ਗਣੇਸ਼ ਨੂੰ ਨਹੀਂ ਮਨਾਉਂਦਾ, ਕਿਉਂਕਿ ਹੋਰ ਸਨਾਤਨ ਧਰਮੀ ਲੋਕ ਸਭ ਤੋਂ ਪਹਿਲਾਂ ਗਣੇਸ਼ੈ ਨਾਮ ਲਿਖਦੇ ਆ। ਨਾ ਹੀ ਮੈਂ ਕਦੇ ਮੁੱਖ ਦੇਵਤਾ ਵਿਸ਼ਨੂੰ ਅਤੇ ਉਸ ਦੇ ਅਵਤਾਰ ਕ੍ਰਿਸ਼ਨ ਨੂੰ ਧਿਆਉਂਦਾ ਹਾਂ। ਕਾਨ ਸੁਨੇ ਪਹਿਚਾਨ ਨ ਤਿਨ ਸੋ, ਲਿਵ ਲਾਗੀ ਮੋਰੀ ਪਗ ਇਨਸੋ।
ਕਲਗੀਧਰ ਪਾਤਸ਼ਾਹ ਫਰਮਾਉਂਦੇ, ਮੈਂ ਇਹਨਾਂ ਬਾਰੇ ਕੰਨਾਂ ਰਾਹੀਂ ਤਾਂ ਸੁਣਿਆ ਹੈ, ਪਰ ਇਹਨਾਂ ਨਾਲ ਮੇਰੀ ਇਸ਼ਟ ਉਪਾਸ਼ਨਾ ਦੀ ਕੋਈ ਜਾਣ ਪਛਾਣ ਨਹੀਂ। ਮੇਰੀ ਲਿਵ ਸੁਰਤ ਅਥਵਾ ਪ੍ਰੀਤੀ ਇਨ ਕਹੀਏ ਭਾਵ ਅਕਾਲ ਪੁਰਖ ਦੇ ਚਰਨਾਂ ਨਾਲ ਹੀ ਲੱਗੀ ਹੋਈ ਹੈ। ਮਹਾਕਾਲ ਰਖਵਾਰ ਹਮਾਰੋ, ਮਹਾਲੋਹ ਮੈਂ ਕਿੰਕਰ ਥਾਰੋ। ਮਹਾਕਾਲ ਕਾਲ ਦਾ ਵੀ ਕਾਲ ਕਰਨ ਵਾਲਾ ਅਕਾਲ ਪੁਰਖ ਸਾਡਾ ਰਖਵਾਲਾ ਹੈ, ਉਸ ਅੱਗੇ ਹੀ ਸਾਡੀ ਅਰਦਾਸ ਹੈ। ਮਹਾਲੋਹ ਪੱਕੇ ਲੋਹੇ ਫੁਲਾਦ ਵਾਂਗ ਸਖਤ, ਭਾਵ ਨਾਸ ਤੋਂ ਰਹਿਤ ਅਕਾਲ ਪੁਰਖ ਦਾ ਹੀ ਵਾਚਕ ਹੈ। ਅਥਵਾ ਮਹਾਲੋਹ ਬਹੁਤ ਵਧੀਆ ਲੋਹੇ ਭਾਵ ਫਲਾਦੀ ਸ਼ਸਤਰਾਂ ਨੂੰ ਧਾਰਨ ਵਾਲਾ ਵੀ ਅਕਾਲ ਪੁਰਖ ਹੀ ਹੈ। ਉਸ ਨੂੰ ਮੁਖਾਤਬ ਕਰਕੇ ਸਤਿਗੁਰੂ ਕਰਦੇ ਆ ਕਿ ਅਕਾਲ ਪੁਰਖ, ਮੈਂ ਥਾਰੋ ਆਪ ਜੀ ਦਾ ਕਿੰਕਰ ਹੁੰਦਾ ਦਾਸ ਹਾਂ। ਆਪਣਾ ਜਾਨ ਕਰੋ ਰਖਵਾਰ, ਬਾਹ ਗਹੇ ਕੀ ਲਾਜ ਵਿਚਾਰ। ਮੈਨੂੰ ਆਪਣਾ ਦਾਸ ਜਾਣ ਕੇ ਰਖਵਾਰ ਰਖਵਾਲੀ ਕਰੋ। ਮੈਂ ਆਪ ਜੀ ਦੀ ਸ਼ਰਨ ਰੂਪ ਬਾਂਹ ਫੜੀ ਹੈ, ਇਸ ਦੀ ਲੱਜਿਆ ਵਿਚਾਰ ਨਾ ਕਰੋ। ਆਪਣਾ ਜਾਨ ਮੁਝੈ ਪ੍ਰਤਪਰੀਐ, ਚੁਨ ਚੁਨ ਸਤਰ ਹਮਾਰੇ ਮਰੀਐ। ਹੇ ਪ੍ਰਭੂ, ਤੁਸੀਂ ਮੈਨੂੰ ਆਪਣਾ ਜਾਣ ਕੇ ਮੇਰੀ ਪਾਲਣਾ ਕਰੋ, ਮੇਰੇ ਦੁਸ਼ਮਣਾਂ ਨੂੰ ਚੁਣ ਚੁਣ ਕੇ ਮਾਰਨਾ ਕਰੋ। ਦੇਗ ਤੇਗ ਜਗ ਮੈਂ ਦੋਊ ਚੱਲੈ, ਰਾਖ ਆਪ ਮੋਹਿ ਔਰ ਨ ਦਲੈ। ਦੇਗ ਭੁੱਖੇ ਪਿਆਸੇ ਲਈ ਲੰਗਰ, ਤੇਗ ਦੁਸ਼ਟਾਂ ਨੂੰ ਸੋਧਣ ਵਾਸਤੇ ਤਲਵਾਰ। ਸੰਸਾਰ ਵਿੱਚ ਧਰਮ ਅਤੇ ਰਾਜਨੀਤੀ ਦੇ ਦੋਵੇਂ ਪੱਖ ਚੱਲਦੇ ਰਹਿਣ। ਤੁਸੀਂ ਮੈਨੂੰ ਆਪ ਕਿਰਪਾ ਕਰਕੇ ਦੁਸ਼ਮਣਾਂ ਤੋਂ ਰੱਖ ਲਵੋ, ਕੋਈ ਹੋਰ ਗੁਰੂ ਕਾ ਦੋਖੀ ਮੈਨੂੰ ਆ ਕੇ ਦਲ ਨਾ ਦੇਵੇ, ਭਾਵ ਮੇਰਾ ਕੋਈ ਨੁਕਸਾਨ ਨਾ ਕਰ ਦੇਵੇ। ਤੁਮ ਮਮ ਕਰੋ ਸਦਾ ਪ੍ਰਤਪਾਰਾ, ਤੁਮ ਸਾਹਿਬ ਮੈਂ ਦਾਸ ਤਿਹਾਰਾ। ਹੇ ਅਕਾਲ ਪੁਰਖ ਜੀ, ਤੁਸੀਂ ਮੇਰੀ ਹਮੇਸ਼ਾ ਪਾਲਣਾ ਕਰੋ, ਤੁਸੀਂ ਮੇਰੇ ਮਾਲਕ ਹੋ, ਮੈਂ ਆਪ ਜੀ ਦਾ ਸੇਵਕ ਹਾਂ। ਜਾਨ ਆਪਣਾ ਮੁਝੈ ਨਿਵਾਜ, ਆਪ ਕਰੋ ਹਮਰੇ ਸਭ ਕਾਜ। ਤੁਸੀਂ ਮੈਨੂੰ ਆਪਣਾ ਜਾਣ ਕੇ ਵਡਿਆਈ ਬਖਸ਼ਿਸ਼ ਕਰੋ ਅਤੇ ਮੇਰੇ ਸਾਰੇ ਕੰਮ ਆਪ ਕਰੋ। ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਿਵਾਜਾ। ਹੇ ਵਾਹਿਗੁਰੂ, ਤੁਸੀਂ ਸਭ ਰਾਜਿਆਂ ਦੇ ਵੀ ਰਾਜੇ ਹੋ। ਤੁਸੀਂ ਆਪਣੇ ਆਪ ਹੀ ਗਰੀਬਾਂ ਨੂੰ ਨਿਵਾਜਾ ਮਾਣ ਇੱਜ਼ਤ ਭਾਵ ਨਿਵਾਜਣ ਵਾਲੇ ਵਡਿਆਈ ਬਖਸ਼ਦੇ ਹੋ।
ਦਾਸ ਜਾਨ ਕਰ ਕਿਰਪਾ ਕਰਹੁ ਮੋਹਿ, ਹਾਰ ਪਰਾ ਮੈਂ ਆਨ ਦੁਆਰ ਤੋਹੇ। ਤੁਸੀਂ ਮੈਨੂੰ ਆਪਣਾ ਦਾਸ ਜਾਣ ਕੇ ਮੇਰੇ ਤੇ ਕਿਰਪਾ ਦ੍ਰਿਸ਼ਟੀ ਕਰੋ। ਮੈਂ ਹਾਰ ਹੰਭ ਕੇ ਆਪ ਜੀ ਦੇ ਦਰ ਤੇ ਆ ਕੇ ਢਹਿ ਪਿਆ ਹਾਂ। ਆਪਣਾ ਜਾਨ ਕਰੋ ਪ੍ਰਤਿਪਾਰਾ, ਤੁਮ ਸਾਹਿਬ ਮੈਂ ਕਿੰਕਰ ਥਾਰਾ। ਤੁਸੀਂ ਮੈਨੂੰ ਆਪਣਾ ਜਾਣ ਕੇ ਪਾਲਣਾ ਕਰੋ। ਤੁਸੀਂ ਮੇਰੇ ਮਾਲਕ ਹੋ ਅਤੇ ਮੈਂ ਤੁਹਾਡਾ ਦਾਸ ਹਾਂ। ਦਾਸ ਜਾਨ ਦੈ ਹਾਥ ਉਬਾਰੋ, ਹਮਰੇ ਸਭ ਬੈਰੀਅਨ ਸੰਘਾਰੋ। ਤੁਸੀਂ ਮੈਨੂੰ ਦਾਸ ਜਾਣ ਕੇ ਕਿਰਪਾ ਦਾ ਹੱਥ ਦੇ ਕੇ ਬਚਾ ਲਵੋ ਅਤੇ ਮੇਰੇ ਸਾਰੇ ਵੈਰੀਆਂ ਨੂੰ ਜਾਨੋਂ ਮਾਰ ਮੁਕਾ ਦਿਓ। ਪਿਛਲੀਆਂ ਪੌੜੀਆਂ ਵਿੱਚ ਵਾਹਿਗੁਰੂ ਦੀ ਸਿਫਤ ਅਤੇ ਅਰਦਾਸ ਕੀਤੀ ਹੈ। ਹੁਣ ਇਸ ਤੋਂ ਅੱਗੇ ਕ੍ਰਿਸ਼ਨਾ ਅਵਤਾਰ ਗ੍ਰੰਥ ਨੂੰ ਲਿਖਣ ਦਾ ਜ਼ਿਕਰ ਕਰਦੇ ਆ। ਪ੍ਰਿਥਮ ਧਰੋ ਭਗਵਤ ਕੋ ਧਿਆਨਾ, ਬਹੁਰ ਕਰੋ ਕਵਿਤਾ ਬਿਧ ਨਾਨਾ। ਕ੍ਰਿਸ਼ਨ ਜਥਾ ਮਤ ਚਰਿਤਰ ਉਚਾਰੋ, ਚੂਕ ਹੋਏ ਕਬ ਲੇਹੁ ਸੁਧਾਰੋ। ਸਭ ਤੋਂ ਪਹਿਲਾਂ ਮੈਂ ਭਗਵਤ ਅਕਾਲ ਪੁਰਖ ਦਾ ਧਿਆਨ ਧਰਦਾ ਹਾਂ, ਫਿਰ ਮੈਂ ਅੱਗੇ ਅਨੇਕ ਤਰ੍ਹਾਂ ਦੀ ਕਵਿਤਾ, ਕਾਵਿ ਰਚਨਾ, ਸ਼ਾਇਰੀ ਕਰਾਂਗਾ। ਜਥਾ ਮਤ ਜਿਹੋ ਜਿਹੀ ਮੇਰੀ ਬੁੱਧੀ ਹੈ ਉਸ ਮੁਤਾਬਕ ਕ੍ਰਿਸ਼ਨ ਜੀ ਦੇ ਜੀਵਨ ਚਰਿੱਤਰਾਂ ਨੂੰ ਉਚਾਰਨ ਕਰਾਂਗਾ। ਹੇ ਕਵੀ ਲੋਕੋ, ਜੇ ਕੋਈ ਚੂਕ ਉਕਾਈ ਅਥਵਾ ਤਰੁੱਟੀ ਹੋਈ ਵੇਖੋ ਤਾਂ ਉਸ ਨੂੰ ਸੁਧਾਰ ਲਿਓ। ਅਗਲਾ ਦੋਹਰਾ ਬਚਿੱਤਰ ਨਾਟਕ ਵਿੱਚ ਆਉਂਦਾ ਹੈ, ਜਿਸ ਵਿੱਚ ਗੁਰੂ ਮਹਾਰਾਜ ਨੇ ਉਸ ਵਾਹਿਗੁਰੂ ਨੂੰ ਚੇਤੇ ਕਰਨ ਦਾ ਫਲ ਦਰਸਾਇਆ ਹੈ। ਕਬ ਬਾਚ ਦੋਹਰਾ। ਕਬ ਤੋਂ ਭਾਵ ਕਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਚ ਫਰਮਾਉਂਦੇ ਹਨ। ਜੋ ਨਿਜ ਪ੍ਰਭ ਮੋ ਸੋ ਕਹਾ, ਸੋ ਕਹੇ ਹਉ ਜਗ ਮਾਹੇ। ਜੋ ਤਿਹ ਪ੍ਰਭ ਕਉ ਧਿਆਏ ਹੈ, ਅੰਤ ਸੁਰਗ ਕੋ ਜਾਹੇ। ਐ ਗੁਰ ਸਿੱਖੋ, ਜੋ ਅਕਾਲ ਪੁਰਖ ਨੇ ਆਪ ਮੈਨੂੰ ਆਖਿਆ ਭਾਵ ਹੁਕਮ ਕੀਤਾ, ਉਹੀ ਮੈਂ ਸੰਸਾਰ ਵਿੱਚ ਉਚਾਰਨ ਕਰਾਂਗਾ। ਜੋ ਉਸ ਸਰਬ ਸ਼ਕਤੀਮਾਨ ਅਕਾਲ ਪੁਰਖ ਨੂੰ ਧਿਆਉਂਦੇ ਹਨ ਅਥਵਾ ਧਿਆਉਣਗੇ, ਉਹ ਅੰਤ ਨੂੰ ਸੁਰਗ ਦੇਵ ਲੋਕ 'ਚ ਭਾਵ ਬੈਕੁੰਠ ਨੂੰ ਚਲੇ ਜਾਣਗੇ। ਅਗਲੇ ਦੋਹਰੇ ਵਿੱਚ ਵਾਹਿਗੁਰੂ ਦੇ ਪਿਆਰਿਆਂ ਦੀ ਮਹਿਮਾ ਵਰਣਨ ਕਰਦੇ ਆ। ਦੋਹਰਾ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ। ਜਲ ਤੇ ਉਪਜਿਤ ਰੰਗ ਜਿਉ, ਜਲ ਹੀ ਬਿਖੈ ਸਮਾਹੇ।
waheguru ਅਤੇ ਹਰ ਜਨ waheguru ਦੇ ਪਿਆਰੇ ਦੋਵੇਂ ਇੱਕ ਸਰੂਪ ਹਨ। ਬਿੱਬ ਹੁੰਦਾ ਦੂਜੀ ਭੇਦ ਭਾਵ ਵਾਲੀ ਵਿਚਾਰ ਕੁਝ ਵੀ ਨਹੀਂ ਹੈ। ਪ੍ਰਭੂ ਦੇ ਪਿਆਰੇ ਉਸ ਪ੍ਰਭੂ ਨਾਲ ਇਉਂ ਅਭੇਦ ਹੋ ਜਾਂਦੇ ਜਿਵੇਂ ਪਾਣੀ ਤੋਂ ਪਾਣੀ ਦੀ ਤਰੰਗ ਲਹਿਰ ਪੈਦਾ ਹੁੰਦੀ ਅਤੇ ਆਖਰ ਜਲ ਵਿੱਚ ਹੀ ਸਮਾ ਜਾਂਦੀ ਹੈ। ਇਸ ਤਰ੍ਹਾਂ ਪ੍ਰਭੂ ਸਾਗਰ ਵਾਂਗ ਅਤੇ ਉਸਦੇ ਪਿਆਰੇ ਲਹਿਰ ਵਾਂਗ ਉਸ ਵਿੱਚ ਹੀ ਅਭੇਦ ਰਹਿੰਦੇ ਹਨ। ਅਗਲਾ ਦੋਹਰਾ ਵੀ ਬਚਿੱਤਰ ਨਾਟਕ ਵਿੱਚ ਆਉਂਦਾ, ਜਿਸ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੰਸਾਰ ਵਿੱਚ ਆਪਣੇ ਆਉਣ ਦਾ ਕਾਰਨ ਲਿਖਿਆ ਹੈ। ਦੋਹਰਾ। ਜਬ ਆਇਸ ਪ੍ਰਭ ਕੋ ਭਇਓ ਜਨਮ ਧਰਾ ਜਗ ਆਏ, ਅਬ ਮੈਂ ਕਥਾ ਸੰਖੇਪ ਤੇ ਸਭ ਹੂੰ ਕਹਿਤ ਸੁਨਾਏ। ਜਦੋਂ ਮੈਨੂੰ ਅਕਾਲ ਪੁਰਖ ਦਾ ਆਇਸ ਹੁੰਦਾ ਹੁਕਮ ਆਗਿਆ ਹੋਈ, ਮੈਂ ਉਸ ਵੇਲੇ ਸੰਸਾਰ ਵਿੱਚ ਆ ਕੇ ਅਵਤਾਰ ਧਾਰਨਾ ਕੀਤਾ। ਹੁਣ ਮੈਂ ਆਪਣੀ ਅਵਤਾਰ ਦੀ ਅਤੇ ਪੂਰਬ ਜਨਮ ਦੀ ਸੰਖੇਪ ਕਥਾ ਸਾਰਿਆਂ ਨੂੰ ਸੁਣਾ ਕੇ ਦੱਸਦਾ। ਇਸ ਦੋਹਰੇ ਤੋਂ ਅੱਗੇ ਗੁਰੂ ਮਹਾਰਾਜ ਜੀ ਦੀ ਕਥਾ ਸ਼ੁਰੂ ਹੁੰਦੀ ਹੈ। ਉਸ ਦਾ ਮੂਲ ਰੂਪ ਸਿਧਾਂਤ ਇਸ ਦੋਹਰੇ ਵਿੱਚ ਪ੍ਰਗਟ ਕੀਤਾ ਹੈ। ਕਬ ਬਾਚ ਦੋਹਰਾ। ਇਹ ਦੋਹਰਾ ਵੀ ਬਚਿੱਤਰ ਨਾਟਕ ਵਿੱਚ ਆਉਂਦਾ, ਜਦੋਂ ਅਕਾਲ ਪੁਰਖ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ khalsa ਪੰਥ ਸਾਜਣ ਦਾ ਹੁਕਮ ਦਿੱਤਾ, ਉਸ ਵੇਲੇ ਦੋਹਰਾ ਕਵੀ ਜੀ ਨੇ ਉਚਾਰਨ ਕੀਤਾ ਹੈ। ਠਾਢ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ। ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰੋ ਸਹਾਇ। ਦਸ਼ਮੇਸ਼ ਪਿਤਾ ਜੀ ਫਰਮਾਉਂਦੇ ਹਨ, ਮੈਂ ਦੋਵੇਂ ਹੱਥ ਜੋੜ ਕੇ ਅਕਾਲ ਪੁਰਖ ਦੇ ਸਨਮੁਖ ਖੜਾ ਹੋ ਗਿਆ ਅਤੇ ਅਦਬ ਵਿੱਚ ਸਿਰ ਝੁਕਾ ਕੇ ਬਚਨ ਆਖਿਆ, ਭਾਵ ਬੇਨਤੀ ਕੀਤੀ, ਹੇ ਅਕਾਲ ਪੁਰਖ, ਇਹ khalsa ਪੰਥ ਸੰਸਾਰ ਵਿੱਚ ਤਾਂ ਹੀ ਪ੍ਰਚਲਿਤ ਹੋਵੇਗਾ ਜਦੋਂ ਤੁਸੀਂ ਇਸ ਕਾਰਜ ਵਿੱਚ ਦਾਸ ਦੀ ਸਹਾਇਤਾ ਕਰੋਗੇ। ਅਗਲਾ ਦੋਹਰਾ ਦਸਮ ਗ੍ਰੰਥ ਦੀ ਬਾਣੀ ਚੰਡੀ ਚਰਿੱਤਰ ਦੇ ਅਖੀਰ ਤੇ ਆਉਂਦਾ, ਜਿਸ ਵਿੱਚ ਪ੍ਰਭੂ ਦੇ ਧਿਆਨ ਦਾ ਮਹਾਤਮ ਪ੍ਰਗਟਾਇਆ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਇ ਹੈ ਸੰਤ, ਅੰਤ ਲਹਿੰਗੇ ਮੁਕਤ ਫਲ ਪਾਵਹਿਗੇ ਭਗਵੰਤ। ਹੇ ਅਕਾਲ ਪੁਰਖ, ਜੋ ਜੋ ਸੰਤ ਭਗਤ ਲੋਕ ਹਮੇਸ਼ਾ ਅੰਮ੍ਰਿਤ ਵੇਲੇ ਉੱਠ ਕੇ ਆਪ ਜੀ ਦੇ ਸਰੂਪ ਧਿਆਨ ਨੂੰ ਭਾਵ ਧਿਆਉਣਗੇ, ਭਾਵ ਆਪ ਜੀ ਦਾ ਧਿਆਨ ਮਨ ਵਿੱਚ ਧਾਰ ਕੇ ਆਪ ਜੀ ਨੂੰ ਯਾਦ ਕਰਨਗੇ, ਉਹ ਗੁਰਮੁਖ ਪਿਆਰੇ ਅੰਤ ਨੂੰ ਮੁਕਤੀ ਰੂਪ ਫਲ ਪ੍ਰਾਪਤ ਕਰ ਲੈਣਗੇ। ਪ੍ਰਸ਼ਨ ਸੀ ਕਿ ਮੁਕਤੀ ਦਾ ਸਰੂਪ ਕੀ ਹੈ? ਉੱਤਰ ਸੀ, ਉਹ ਅਕਾਲ ਪੁਰਖ ਨੂੰ ਪ੍ਰਾਪਤ ਕਰ ਲੈਣਗੇ। ਅਗਲਾ ਦੋਹਰਾ ਵਿਸ਼ਨੂੰ ਦੇ ਚੌਦ੍ਹਵੇਂ ਅਵਤਾਰ ਦਾ ਪਹਿਲਾ ਦੋਹਰਾ ਹੈ, ਜਿਸ ਵਿੱਚ ਕਾਲ ਸ਼ਬਦ ਦੁਆਰਾ ਅਕਾਲ ਪੁਰਖ ਦੀ ਵਿਰਾਟ ਦੇਹ ਦਾ ਨਿਰਣਾ ਕੀਤਾ। ਦੋਹਰਾ। ਕਾਲ ਪੁਰਖ ਕੀ ਦੇਹ ਮੋ ਕੋਟਕ ਬਿਸਨ ਮਹੇਸ਼, ਕੋਟ ਇੰਦਰ ਬ੍ਰਹਮਾ ਕਿਤੇ, ਰਵ ਸਸ ਕਰੋਰ ਜਲੇਸ। ਕਾਲ ਅਕਾਲ ਪੁਰਖ ਦੀ ਦੇਹ ਵਿੱਚ ਭਾਵ ਉਸ ਦੇ ਵਿਰਾਟ ਸਰੂਪ ਅੰਦਰ ਕਰੋੜਾਂ ਹੀ ਵਿਸ਼ਨੂੰ ਅਤੇ ਸ਼ਿਵਜੀ ਹਨ, ਕਰੋੜਾਂ ਹੀ ਸਵਰਗ ਦੇ ਰਾਜੇ ਇੰਦਰ ਅਤੇ ਕਿਤਨੇ ਹੀ ਸ੍ਰਿਸ਼ਟੀ ਦੇ ਕਰਤਾ ਬ੍ਰਹਮਾ ਵਰਗੇ ਦੇਵਤੇ ਹਨ। ਰਵ, ਸੂਰਜ, ਸਸ, ਚੰਦਰਮਾ ਅਤੇ ਜਲੇਸ ਵਰਣ ਦੇਵਤੇ ਵੀ ਕਰੋੜਾਂ ਹੀ ਹਨ। ਅਗਲਾ ਦੋਹਰਾ ਰਾਮਾ ਅਵਤਾਰ ਵਿੱਚੋਂ ਹੈ, ਜਿਸ ਵਿੱਚ ਵਿਸ਼ਨੂੰ ਦੇ ਵੀਹਵੇਂ ਅਵਤਾਰ ਰਾਮਚੰਦਰ ਜੀ ਦੀ ਕਥਾ ਦਾ ਅਨੁਵਾਦ ਕੀਤਾ ਹੈ। ਦੋਹਰਾ। ਰਾਮ ਕਥਾ ਜੁਗ ਜੁਗ ਅਟਲ, ਸਭ ਕੋਈ ਭਾਖਤ ਨੇਤ। ਸੁਰਗਬਾਸ ਰਘਬਰ ਕਰਾ, ਸਗਰੀ ਪੁਰੀ ਸਮੇਤ। ਰਾਮਚੰਦਰ ਜੀ ਦੀ ਜੀਵਨ ਕਥਾ ਜੁਗਾਂ ਜੁਗਾਂ ਵਿੱਚ ਅਟਲ ਰਹਿਣ ਵਾਲੀ ਹੈ। ਇਸ ਕਥਾ ਨੂੰ ਸਭ ਕੋਈ ਭਾਵ ਹਰ ਕੋਈ ਭਾਵ ਰਾਮਚੰਦਰ ਦੀ ਜੀ ਦੇ ਸਾਰੇ ਹੀ ਸ਼ਰਧਾਲੂ ਲੋਕ ਨੇਤ ਕਹੀਏ ਹਮੇਸ਼ਾ ਉਚਾਰਨ ਕਰਦੇ ਆ, ਜਿਸ ਵਿੱਚ ਇਹ ਵੀ ਜ਼ਿਕਰ ਹੈ ਕਿ ਰਘੁਬਰ ਰਾਮਚੰਦਰ ਜੀ ਨੇ ਆਪਣੀ ਸਾਰੀ ਹੀ ਅਯੁੱਧਿਆਪੁਰੀ ਸਮੇਤ ਸਵਰਗ ਵਿੱਚ ਨਿਵਾਸ ਕੀਤਾ। ਸੋ ਅਗਲੀ ਚੌਪਈ ਵੀ ਰਾਮਾ ਅਵਤਾਰ ਦੇ ਅਖੀਰ ਤੇ ਲਿਖੀ ਗਈ ਹੈ, ਜਿਸ ਵਿੱਚ ਰਾਮ ਕਥਾ ਦਾ ਰਾਮ ਪ੍ਰੇਮੀਆਂ ਵੱਲੋਂ ਮਹਾਤਮ ਦਰਸਾਇਆ ਗਿਆ। ਚੌਪਈ। ਜੋ ਇਹ ਕਥਾ ਸੁਨੈ ਅਰ ਗਾਵੈ, ਦੂਖ ਪਾਪ ਤਿਹ ਨਿਕਟ ਨ ਆਵੈ। ਬਿਸਨ ਭਗਤ ਕੀਏ ਫਲ ਹੋਈ, ਆਦ ਬਿਆਦ ਛੁਐ ਸਕੈ ਨ ਕੋਈ। ਰਾਮ ਜੀ ਦੇ ਸ਼ਰਧਾਲੂ ਕਹਿੰਦੇ, ਜੋ ਇਹ ਰਾਮ ਜੀ ਦੀ ਜੀਵਨ ਕਥਾ ਨੂੰ ਸੁਣੇ ਅਤੇ ਪੜ੍ਹੇਗਾ ਅਥਵਾ ਸੰਗੀਤ ਵਿੱਚ ਮਿਲਾ ਕੇ ਗਾਵੇਗਾ, ਉਸ ਦੇ ਨੇੜੇ ਦੁੱਖ ਤੇ ਪਾਪ ਨਹੀਂ ਆਉਂਦਾ। ਵਿਸ਼ਨੂੰ ਚੌਵੀ ਅਵਤਾਰਾਂ ਦਾ ਮੁੱਖ ਅਤੇ ਮੂਲ ਦੇਵਤਾ ਹੈ। ਹਜੂਰ ਫਰਮਾਉਂਦੇ, ਉਸ ਵਿਸ਼ਨੂੰ ਦੀ ਭਗਤੀ ਕੀਏ ਕਰਨ ਤੋਂ ਇਹ ਫਲ ਪ੍ਰਾਪਤ ਹੋਵੇਗਾ ਕਿ ਉਸ ਨੂੰ ਆਦ ਮਾਨਸਿਕ ਰੋਗ ਅਤੇ ਬਿਆਦ ਸਰੀਰਕ ਰੋਗ ਕੋਈ ਵੀ ਛੁਐ ਕਹੀਏ ਛੋਹ ਨਹੀਂ ਸਕੇਗਾ। ਅਗਲੀ ਚੌਪਈ ਵਿੱਚ ਗ੍ਰੰਥ ਦੀ ਸਮਾਪਤੀ ਦਾ ਸੰਮਤ ਦੱਸਦੇ ਆ ਸਤਿਗੁਰੂ। ਸੰਮਤ ਸਤਰਹਿ ਸਹਿਸ ਪਚਾਵਨ, ਹਾੜ ਵਦੀ ਪ੍ਰਿਥਮ ਸੁਖ ਦਾਵਨ। ਤੁਐ ਪ੍ਰਸਾਦ ਕਰ ਗ੍ਰੰਥ ਸੁਧਾਰਾ, ਭੂਲ ਪਰੀ ਲਹੁ ਲੇਹੁ ਸੁਧਾਰਾ। ਹੇ ਵਾਹਿਗੁਰੂ, ਤੇਰੀ ਕਿਰਪਾ ਨਾਲ ਬਿਕਰਮੀ ਸੰਮਤ ਸਤਾਰਾਂ ਸੌ ਪਚਵੰਜਾ ਵਿਖੇ ਅਤੇ ਹਾੜ ਦੇ ਮਹੀਨੇ ਦੀ ਵਧੀ ਹਨੇਰ ਪੱਖ ਦੀ ਪਹਿਲੀ ਤਿੱਥ ਜੋ ਸੁੱਖ ਦੇਣ ਵਾਲੀ ਸੀ, ਉਸ ਵਿੱਚ ਇਹ ਭਗਵਤ ਗ੍ਰੰਥ ਸੁਧਾਰਾ ਬਣਾਇਆ, ਭਾਵ ਰਾਮ ਕਥਾ ਦਾ ਅਨੁਵਾਦ ਕੀਤਾ। ਐ ਕਵੀ ਲੋਕੋ, ਜੇ ਕਿਧਰੇ ਭੁੱਲ ਪਈ ਲਹੋ ਦੇਖੋ ਤਾਂ ਸੁਧਾਰ ਲਿਓ, ਭਾਵ ਉਸ ਨੂੰ ਦਰੁਸਤ ਕਰ ਲਿਓ। ਅਗਲੇ ਦੋਹਰੇ ਵਿੱਚ ਗ੍ਰੰਥ ਦੀ ਸੰਪੂਰਨਤਾ ਦਾ ਅਸਥਾਨ ਦੱਸਦੇ ਆ। ਦੋਹਰਾ। ਨੇਤਰ ਤੁੰਗ ਕੇ ਚਰਨ ਤਰ, ਸਤੁਦਰਵ ਤੀਰਥ ਰੰਗ।
ਸ੍ਰੀ ਭਗਵਤ ਪੂਰਨ ਕੀਓ ਰਘੁਬਰ ਕਥਾ ਪ੍ਰਸੰਗ। ਨੇਤਰ ਤੁੰਗ ਨੈਣਾ ਦੇਵੀ ਟਿੱਲੇ ਦੇ ਪੈਰਾਂ ਹੇਠਾਂ, ਭਾਵ ਨੈਣਾ ਦੇਵੀ ਪਹਾੜ ਦੇ ਹੇਠਲੇ ਪਾਸੇ, ਜਿੱਥੇ ਸਤੁਦਰਵ ਸਤਲੁਜ ਦੇ ਕਿਨਾਰੇ ਤੇ ਦਰਿਆ ਦੀਆਂ ਬਹੁਤ ਸੁੰਦਰ ਤਰੰਗ ਲਹਿਰਾਂ ਉੱਠਦੀਆਂ, ਭਾਵ ਅਨੰਦਪੁਰ ਸਾਹਿਬ ਨਗਰ ਵਿੱਚ ਇਹ ਰਾਮ ਜੀ ਦੀ ਕਥਾ ਦੇ ਪ੍ਰਸੰਗ ਵਾਲਾ ਸ੍ਰੀ ਸੁਭਾਏਮਾਨ ਭਗਵਤ ਗ੍ਰੰਥ ਸੰਪੂਰਨ ਕੀਤਾ ਹੈ। ਇਸ ਦੋਹਰੇ ਵਿੱਚ ਦਸ਼ਮੇਸ਼ ਕਵੀ ਜੀ ਆਪਣਾ ਆਸ਼ਾ ਦੱਸਦੇ ਆ। ਦੋਹਰਾ। ਸਾਧ ਅਸਾਧ ਜਾਨੋ ਨਹੀਂ, ਬਾਦ ਸੁਬਾਦ ਵਿਵਾਦ। ਗ੍ਰੰਥ ਸਕਲ ਪੂਰਨ ਕੀਓ, ਭਗਵਤ ਕਿਰਪਾ ਪ੍ਰਸਾਦ। ਰਾਮ ਜੀ ਦੀ ਸੰਪੂਰਨ ਕਥਾ ਦਾ ਇਹ ਸਾਰਾ ਭਗਵਤ ਗ੍ਰੰਥ ਮੈਂ ਉਸ ਭਗਵਤ ਵਾਹਿਗੁਰੂ ਦੀ ਕਿਰਪਾ ਨਾਲ ਸੰਪੂਰਨ ਕੀਤਾ ਹੈ, ਜਿਸ ਵਿੱਚ ਸਾਧ ਸ੍ਰੇਸ਼ਟ ਅਤੇ ਅਸਾਧ ਆਸ੍ਰੇਸ਼ਟ, ਭਾਵ ਕੌਣ ਚੰਗਾ ਤੇ ਕੌਣ ਮਾੜਾ ਹੈ, ਇਸ ਬਾਰੇ ਅਸੀਂ ਆਪ ਕੁਝ ਨਹੀਂ ਜਾਣਿਆ। ਜਿਨ੍ਹਾਂ ਨੇ ਭਗਵਤ ਗ੍ਰੰਥ ਵਿੱਚ ਕਿਸੇ ਨੂੰ ਚੰਗਾ ਜਾਂ ਮਾੜਾ ਲਿਖਿਆ, ਉਹ ਖੁਦ ਜ਼ਿੰਮੇਵਾਰ ਹਨ। ਅਸੀਂ ਸਿਰਫ ਉਸ ਦਾ ਅਨੁਵਾਦ ਕੀਤਾ ਹੈ। ਹੋਰ ਅਸੀਂ ਬਾਦ ਚਰਚਾ, ਸੁਬਾਦ ਝਗੜਾ ਅਤੇ ਵਿਵਾਦ ਵਿਤੰਡਾਵਾਦ ਨਹੀਂ ਕਰਨਾ ਚਾਹੁੰਦੇ। ਸੋ ਇਸ ਅੱਗੇ ਸਵਈਆ ਆਰੰਭ ਹੋ ਰਿਹਾ। ਸਵਈਏ ਵਿੱਚ ਦਸ਼ਮੇਸ਼ ਕਵੀ ਜੀ ਨੇ ਆਪਣਾ ਸਿਧਾਂਤ ਪ੍ਰਗਟਾਇਆ ਹੈ ਤਾਂ ਕਿ ਕਿਸੇ ਨੂੰ ਇਹ ਭੁਲੇਖਾ ਨਾ ਲੱਗ ਜਾਵੇ ਕਿ ਦਸਮ ਗ੍ਰੰਥ ਦੇ ਅੰਦਰ ਅਨੇਕ ਤਰ੍ਹਾਂ ਦੀ ਰਚਨਾ, ਸਵੈ ਮਤ ਅਨੁਵਾਦ ਅਤੇ ਪਰਮਤ ਅਨੁਵਾਦ ਕੀਤੀ ਹੈ। ਇਸ ਵਿੱਚ ਗੁਰਮਤਿ ਸਿਧਾਂਤ ਕੀ ਹੋ ਸਕਦਾ ਹੈ, ਉਸ ਦਾ ਹਰ ਰਚਨਾ ਦੇ ਅੰਤ ਤੇ ਨਿਚੋੜ ਕੱਢਿਆ ਹੈ। ਅਤੇ ਇਹ ਸਵਈਆ ਵੀ ਰਾਮ ਅਵਤਾਰ ਦੇ ਅਖੀਰ ਤੇ ਗੁਰੂ ਜੀ ਦੇ ਨਿੱਜ ਸਿਧਾਂਤ ਨੂੰ ਪ੍ਰਗਟਾਉਂਦਾ। ਸਵਈਆ। ਪਾਇ ਗਹੇ ਜਬ ਤੇ ਤੁਮਰੇ, ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਦਸ਼ਮੇਸ਼ ਕਵੀ ਜੀ ਅਕਾਲ ਪੁਰਖ ਦੇ ਸਨਮੁਖ ਫਰਮਾਉਂਦੇ, ਹੇ ਸਰਬ ਸ਼ਕਤੀਮਾਨ ਅਕਾਲ ਪੁਰਖ ਜੀਓ, ਜਦੋਂ ਤੋਂ ਮੈਂ ਆਪ ਜੀ ਦੇ ਪਾਏ ਚਰਨ ਪਕੜੇ, ਉਸ ਸਮੇਂ ਤੋਂ ਕੋਈ ਦੇਵੀ ਦੇਵਤਾ, ਕੋਈ ਰਹਿਬਰ ਅਵਤਾਰ ਆਦਿਕ ਅੱਖਾਂ ਹੇਠਾਂ ਨਹੀਂ ਲਿਆਂਦਾ। ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਕਹੈ ਮਤ ਏਕ ਨ ਮਾਨਿਓ। ਰਾਮ ਵਿਸ਼ਨੂੰ ਦਾ ਅਵਤਾਰ, ਰਾਮਚੰਦਰ ਜੋ ਹਿੰਦੂਆਂ ਦਾ ਰੱਬ ਹੈ, ਰਹੀਮ ਮੁਸਲਮਾਨਾਂ ਦਾ ਖੁਦਾ ਹੈ। ਇਹਨਾਂ ਦੇ ਧਰਮ ਗ੍ਰੰਥ ਪੁਰਾਨ ਅਤੇ ਕੁਰਾਨ ਮੰਨੇ ਜਾਂਦੇ। ਉਹ ਭਾਵੇਂ ਅਨੇਕਾਂ ਹੀ ਮਤ ਕਹਿੰਦੇ, ਪਰ ਅਸੀਂ ਉਹਨਾਂ ਦਾ ਇੱਕ ਵੀ ਸਿਧਾਂਤ ਨਹੀਂ ਮੰਨਿਆ। ਸਿਮਰਤ ਸ਼ਾਸਤਰ ਵੇਦ ਸਭੈ, ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਹਿੰਦੂਆਂ ਦੀਆਂ ਸਤਾਈ ਸਿਮਰਤੀਆਂ, ਛੇ ਸ਼ਾਸਤਰ, ਚਾਰ ਵੇਦ ਅਤੇ ਸਾਰੇ ਹੀ ਧਰਮ ਗ੍ਰੰਥ ਬਹੁਤ ਤਰ੍ਹਾਂ ਦੇ ਭੇਦ ਭੇਤ ਸਿਧਾਂਤ ਅਥਵਾ ਆਸ਼ੇ ਕਹਿੰਦੇ ਆ, ਪਰ ਅਸੀਂ ਉਹਨਾਂ ਦਾ ਇੱਕ ਵੀ ਸਿਧਾਂਤ ਆਪਣੇ ਅਨੁਕੂਲ ਨਹੀਂ ਜਾਣਿਆ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨ ਕਹਿਓ ਸਭ ਤੋਹਿ ਬਖਾਨਿਓ। ਹੇ ਸ੍ਰੀ ਅਸਪਾਨ ਸ੍ਰੀ ਸਾਹਿਬ ਜੀ ਦੇ ਧਾਰਨ ਵਾਲੇ ਅਕਾਲ ਪੁਰਖ, ਤੇਰੀ ਕਿਰਪਾ ਕਰਕੇ ਜੋ ਕੁਝ ਮੇਰੇ ਮੂੰਹੋਂ ਨਿਕਲਿਆ ਉਹ ਮੈਂ ਨਹੀਂ ਉਚਾਰਨ ਕੀਤਾ, ਬਲਕਿ ਸਾਰਾ ਕੁਝ ਤੂੰ ਆਪ ਹੀ ਉਚਾਰਨ ਕਰਵਾਇਆ ਤੇ ਕੀਤਾ ਹੈ। ਇਹ ਕਵੀ ਜੀ ਦੀ ਨਿਮਰਤਾ ਹੈ। ਅਗਲੇ ਦੋਹਰੇ ਵਿੱਚ ਅਕਾਲ ਪੁਰਖ ਤੇ ਪੂਰਨ ਸਿਦਕ ਅਤੇ ਭਰੋਸਾ ਰੱਖ ਕੇ ਅਰਦਾਸ ਕੀਤੀ ਹੈ। ਦੋਹਰਾ। ਸਗਲ ਦੁਆਰ ਕੋ ਛਾੜ ਕੈ ਗਇਓ ਤੁਹਾਰੋ ਦੁਆਰ, ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਹੇ ਅਕਾਲ ਪੁਰਖ, ਮੈਂ ਹੋਰ ਦੇਵੀ ਦੇਵਤਿਆਂ ਦੇ ਸਾਰੇ ਦਰ ਛੱਡ ਕੇ ਸਿਰਫ ਤੁਹਾਡਾ ਹੀ ਦਰ ਪਕੜਿਆ। ਹੇ ਅਕਾਲ ਪੁਰਖ ਜੀ, ਹੁਣ ਮੇਰੀ ਬਾਂਹ ਫੜੀ ਦੀ ਆਪ ਜੀ ਨੂੰ ਹੀ ਲਾਜ ਹੈ। ਇਹ ਗੋਬਿੰਦ ਰਾਏ ਅਥਵਾ ਗੋਬਿੰਦ ਸਿੰਘ ਕਵੀ ਆਪ ਜੀ ਦਾ ਨਿਮਾਣਾ ਸੇਵਕ ਹੈ। ਸੋ ਸਾਧ ਸੰਗਤ ਜੀ, ਪੁੰਨ ਰਾਸ਼ਸ ਕਾ ਕਾਟਾ ਸੀਸਾ ਤੋਂ ਲੈ ਕੇ ਗੋਬਿੰਦ ਦਾਸ ਤੁਹਾਰ ਤੱਕ ਜਿੰਨੀ ਵੀ ਰਹਿਰਾਸ ਸਾਹਿਬ ਜੀ ਦੇ ਪਾਠ ਵਿੱਚ ਬਾਣੀ ਲਿਖੀ ਗਈ, ਇਹ ਸਾਰੀ ਬਾਣੀ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਦਸਮ ਗ੍ਰੰਥ ਵਿੱਚ ਉਚਾਰਨ ਕੀਤੀਆਂ ਰਚਨਾਵਾਂ ਦਾ ਨਿਚੋੜ ਹੈ। ਇਹ ਬਾਣੀ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਨੇ ਦਸ਼ਮੇਸ਼ ਪਿਤਾ ਜੀ ਦੀ ਆਗਿਆ ਨਾਲ ਪੰਜ ਗ੍ਰੰਥੀ ਪੋਥੀ ਵਿੱਚ ਰਹਿਰਾਸ ਸਾਹਿਬ ਦੇ ਪਾਠ ਵਿੱਚ ਲਿਖਵਾਈ ਸੀ, ਜਿਸ ਨੂੰ ਸਾਰੇ ਪੁਰਾਤਨ ਸਿੰਘ ਸੰਪੂਰਨ ਪੜ੍ਹਿਆ ਕਰਦੇ ਸਨ ਅਤੇ ਹੁਣ ਵੀ ਸੰਪਰਦਾਇ ਵਿੱਚ ਇਹ ਸਾਰੀ ਬਾਣੀ ਦੋਹਰੇ ਅਤੇ ਚੌਪਈਆਂ ਸਮੇਤ ਸੰਪੂਰਨ ਪੜ੍ਹੀ ਸੁਣੀ ਜਾਂਦੀ ਹੈ। ਦੂਜਾ ਕਾਰਨ ਇਹ ਵੀ ਸੀ ਕਿ ਦਸਮ ਗ੍ਰੰਥ ਦੀ ਬਾਣੀ ਤੇ ਕਿੰਤੂ ਪਰੰਤੂ ਕਰਨ ਵਾਲੇ ਲੋਕਾਂ ਦਾ ਭਰਮ ਵੀ ਦੂਰ ਕਰਨਾ ਸੀ, ਕਿਉਂਕਿ ਬਹੁਤ ਸਾਰੇ ਤਰਕਵਾਦੀ ਦਸਮ ਗ੍ਰੰਥ ਦੀਆਂ ਰਚਨਾਵਾਂ ਜਿਵੇਂ ਕਿ ਚੌਵੀ ਅਵਤਾਰਾਂ ਦੀ ਕਥਾ, ਚੰਡੀ ਚਰਿੱਤਰ, ਸ਼ਸਤਰ ਨਾਮ ਮਾਲਾ, ਪਖਿਆਨ ਚਰਿੱਤਰ ਆਦਿਕਾਂ ਦੀ ਸ਼ੰਕਾ ਕਰਦੇ ਹਨ, ਇਹ ਗੁਰੂ ਮਹਾਰਾਜ ਜੀ ਦੀ ਰਚਨਾ ਕਿਵੇਂ ਹੋ ਸਕਦੀ? ਪਰ ਗੁਰੂ ਮਹਾਰਾਜ ਜੀ ਨੇ nitnem ਦੀ ਬਾਣੀ ਵਿੱਚ ਉਹਨਾਂ ਰਚਨਾਵਾਂ ਦੇ ਮੁੱਖ ਅਤੇ ਸਿਧਾਂਤ ਰੂਪ ਅੰਸ਼ ਨੂੰ ਸੰਮਿਲਿਤ ਕਰਕੇ ਹਰ ਗੁਰਸਿੱਖ ਨੂੰ ਇਹ ਵੀ ਵਿਸ਼ਵਾਸ ਦਵਾ ਦਿੱਤਾ ਕਿ ਇਹ ਸਾਰੀ ਰਚਨਾ ਹਜ਼ੂਰ ਦੀ ਆਪਣੀ ਹੀ ਹੈ। ਵਾਹਿਗੁਰੂ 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 Waheguru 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 Waheguru. Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।